ਕਈ ਪੁੱਛਦੇ ਨੇ ਕਿ ਗੁਰੂ ਘਰਾਂ ਦੇ ਵਿੱਚ ਕਰਾਮਾਤ ਹੁੰਦੀ ਹੈ, ਗੁਰੂ ਸਾਹਿਬਾਨਾਂ ਨੇ ਕਰਾਮਾਤ ਕੀਤੀ ਹੈ। ਵੈਸੇ ਤਾਂ ਤੁਹਾਡੇ ਨਾਲ ਇਤਿਹਾਸ ਸਾਂਝਾ ਕੀਤਾ, ਇੱਕ ਵਾਰ ਫੇਰ ਦੁਹਰਾ ਦਿਆਂ, ਦੁਨੀਆ ਦੇ ਵਿੱਚੋਂ ਕਿਤੇ ਵੀ ਕਰਾਮਾਤ ਨਹੀਂ ਹੋਈ ਜਿਹੜੀ ਕਰਾਮਾਤ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਰਕੇ ਵਿਖਾਈ ਹੈ। ਸੋ ਗੁਰੂ ਪਿਆਰਿਓ, ਇਤਿਹਾਸ ਦੇ ਵਿੱਚ ਆਉਂਦਾ ਕਿ ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੂੰ ਕਿਸੇ ਸਮੇਂ ਰਾਜਾ ਅਕਬਰ ਨੇ ਆਪਣੇ ਦਰਬਾਰ ਦੇ ਵਿੱਚ ਬੁਲਾਇਆ ਸੀ, ਪਰ ਸਤਿਗੁਰ ਤਾਂ ਗਏ ਨਹੀਂ, ਬਜ਼ੁਰਗ ਹੋਣ ਕਰਕੇ ਉਹਨਾਂ ਨੇ ਭਾਈ ਜੇਠਾ ਜੀ ਨੂੰ ਭੇਜਿਆ, ਜਿਹੜੇ ਚੌਥੇ ਗੁਰੂ ਬਣੇ ਬਾਅਦ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਜੀ। ਭਾਈ ਜੇਠਾ ਜੀ ਅਕਬਰ ਦੇ ਦਰਬਾਰ ਵਿੱਚ ਜਾ ਕੇ ਜੋ ਵੀ ਉਹਨਾਂ ਦੇ ਅਹਿਲਕਾਰ, ਮੰਤਰੀ, ਸੰਤਰੀ ਜਾਂ ਅਕਬਰ ਸਵਾਲ ਕਰਦੇ ਨੇ, ਉਹਨਾਂ ਨੂੰ ਤਸੱਲੀ ਬਖਸ਼ ਜਵਾਬ ਦੇ ਕੇ ਆਉਂਦੇ ਨੇ ਤੇ ਅਕਬਰ ਬੜਾ ਪ੍ਰਭਾਵਿਤ ਹੋ ਜਾਂਦਾ। ਅਕਬਰ ਮਨ ਦੇ ਵਿੱਚ ਸੋਚਦਾ ਕਿ ਕਿਉਂ ਨਾ ਮੈਂ ਉਹ ਗੁਰੂ ਦੇ ਦਰਸ਼ਨ ਕਰਾਂ ਜਿਹਦਾ ਇੱਕ ਗੁਰਸਿੱਖ ਭਾਈ ਜੇਠਾ ਐਡਾ ਵੱਡਾ ਵਿਦਵਾਨ ਹੈ, ਜਿਹੜਾ ਸਾਡੇ ਹਰ ਇੱਕ ਸਵਾਲ ਦੇ ਜਵਾਬ ਦੇ ਗਿਆ, ਤੇ ਮੈਨੂੰ ਉਸ ਗੁਰੂ ਦੇ ਵੀ ਦਰਸ਼ਨ ਕਰਨੇ ਚਾਹੀਦੇ ਨੇ ਜਿਹਦਾ ਇਹ ਭਾਈ ਜੇਠਾ ਸਿੱਖ ਹੈ। ਸੋ ਗੁਰੂ ਪਿਆਰਿਓ, ਮਨ ਵਿੱਚ ਧਾਰਨ ਕੀਤਾ ਕਿ ਮੈਂ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਜਾਵਾਂਗਾ। ਗੋਇੰਦਵਾਲ ਜੋ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਵਸਾਇਆ ਸੀ, ਤਰ੍ਹਾਂ ਤਰ੍ਹਾਂ ਦੇ ਉੱਤੇ ਕਿੱਤਿਆਂ ਦੇ ਕੰਮ ਕਰਨ ਵਾਲੇ ਲੋਕ ਪਹੁੰਚੇ, ਆਪਣਾ ਆਪਣਾ ਉਹਨਾਂ ਨੇ ਕਿੱਤਾ ਸ਼ੁਰੂ ਕੀਤਾ, ਕੰਮ ਸ਼ੁਰੂ ਕੀਤਾ। ਇੱਕ ਸ਼ਹਿਰ, ਇੱਕ ਨਗਰ ਵਸ ਚੁੱਕਿਆ ਸੀ। ਤੇ ਗੁਰੂ ਪਿਆਰਿਓ, ਰਾਜਾ ਅਕਬਰ ਐਲਾਨ ਕਰ ਦਿੰਦਾ ਕਿ ਮੈਂ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਸ਼ਨ ਕਰਕੇ ਆਵਾਂਗਾ। ਮੈਨੂੰ ਪਤਾ ਕਿ ਗੁਰੂ ਅਮਰਦਾਸ ਮਹਾਰਾਜ ਜੀ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੁਰਤਾ ਗੱਦੀ ਤੇ ਬਿਰਾਜਮਾਨ ਨੇ, ਜਿਨ੍ਹਾਂ ਨੇ ਸਾਡੇ ਵੱਡੇ ਵਡੇਰੇ ਬਾਬਰ ਨੂੰ ਜਾਬਰ ਆਖਿਆ ਸੀ। ਉਹ ਗੁਰੂ ਨਾਨਕ ਪਾਤਸ਼ਾਹ ਦੀ ਗੁਰਤਾ ਗੱਦੀ ਤੇ ਤੀਜੇ ਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਬਿਰਾਜਮਾਨ ਨੇ। ਤੇ ਗੁਰੂ ਪਿਆਰਿਓ, ਮਨ ਵਿੱਚ ਧਾਰਨ ਕੀਤਾ ਤੇ ਐਲਾਨ ਕਰ ਦਿੱਤਾ ਕਿ ਮੈਂ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਜਾਵਾਂਗਾ। ਜਦੋਂ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆਉਣਾ ਸੀ ਨਾ, ਤਾਂ ਆਪਾਂ ਸਾਰੇ ਵੇਖਦੇ ਹਾਂ, ਜਿਵੇਂ ਅੱਜ ਵੀ ਕਿਸੇ ਮੰਤਰੀ ਨੇ, ਸੰਤਰੀ ਨੇ ਆਉਣਾ ਹੋਵੇ ਨਾ, ਤਾਂ ਪਹਿਲਾਂ ਜੋ ਉਹਨਾਂ ਦੀ ਸਿਕਿਉਰਿਟੀ ਹੈ ਜਾਂ ਉਹਨਾਂ ਦੇ ਆਪਣੇ ਲੋਕ ਨੇ ਜਿਹੜੇ ਉਹਨਾਂ ਦੀ ਅੱਗੇ ਸਿਕਿਉਰਿਟੀ ਦੇ ਵਿੱਚ ਕੰਮ ਕਰਦੇ ਨੇ, ਉਹ ਸਾਰੀ ਚੈਕਿੰਗ ਕਰਦੇ ਨੇ ਵੀ ਇੱਥੇ ਮੰਤਰੀ ਨੇ ਆਉਣਾ, ਕੋਈ ਖਤਰਾ ਤਾਂ ਨਹੀਂ, ਕਿਹੋ ਜਿਹਾ ਰਸਤਾ ਹੋਣਾ ਚਾਹੀਦਾ, ਕਿਹੋ ਜਿਹਾ ਉਹਨਾਂ ਦਾ ਖਾਣ ਪੀਣ ਦਾ ਪ੍ਰਬੰਧ ਹੋਣਾ ਚਾਹੀਦਾ, ਕਿਵੇਂ ਦਾ ਮਤਲਬ ਉਹਨਾਂ ਨੂੰ ਕਿਹੜੀ ਜਗ੍ਹਾ 'ਤੇ ਸੇਫ ਜਗ੍ਹਾ 'ਤੇ, ਸੁਰੱਖਿਅਤ ਜਗ੍ਹਾ 'ਤੇ ਉਹਨਾਂ ਦਾ ਠਹਿਰਾਅ ਕੀਤਾ ਜਾਵੇ, ਰੱਖਿਆ ਜਾਵੇ। ਅੱਜ ਵੀ ਹੁੰਦਾ ਨਾ, ਉਸ ਸਮੇਂ ਵੀ ਰਾਜਾ ਅਕਬਰ ਦੇ ਜਿੰਨੇ ਵੀ ਅਹਿਲਕਾਰ, ਮੰਤਰੀ, ਸੰਤਰੀ ਸਨ, ਉਸ ਸਮੇਂ ਦੀ ਸਿਕਿਉਰਿਟੀ ਕਹਿ ਲਓ, ਉਹ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਪਹੁੰਚਦੀ ਹੈ। ਉਹ ਵੇਖਦੀ ਹੈ ਕਿ ਅਕਬਰ ਜੀ ਇੱਥੇ ਆਉਣਗੇ, ਕਿਉਂਕਿ ਮੌਕੇ ਦੇ ਬਾਦਸ਼ਾਹ ਨੇ, ਕਿੱਥੇ ਉਹਨਾਂ ਦਾ ਠਹਿਰਾਅ ਕੀਤਾ ਜਾਏਗਾ, ਕਿੱਥੇ ਉਹ ਆ ਕੇ ਪ੍ਰਸ਼ਾਦਾ ਛਕਣਗੇ, ਜਾਂ ਕਿਵੇਂ ਉਹਨਾਂ ਨੇ ਵਾਰਤਾਲਾਪ ਕਰਨੀ ਹੈ, ਕਿਵੇਂ ਉਹਨਾਂ ਨੇ ਮਿਲਣਾ। ਉਹ ਕਹਿੰਦੇ ਜਿੰਨੇ ਸਿਕਿਉਰਿਟੀ ਗਾਰਡ ਸੀ ਉਹਨਾਂ ਦੇ ਉਸ ਸਮੇਂ ਦੇ, ਜਿੰਨੇ ਵੀ ਅਹਿਲਕਾਰ ਸੀ, ਮੰਤਰੀ ਸੀ, ਉਹ ਸਾਰੇ ਆ ਗਏ ਤੇ ਗੁਰੂ ਅਮਰਦਾਸ ਮਹਾਰਾਜ ਨੂੰ ਮਿਲਦੇ ਨੇ। ਤੇ ਗੁਰੂ ਪਿਆਰਿਓ, ਜਦੋਂ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆ ਕੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਸ਼ਨ ਕਰਨ ਲੱਗੇ ਨਾ, ਤਾਂ ਸਿੱਖਾਂ ਨੇ ਰੋਕ ਲਿਆ, ਭਾਈ ਤੁਸੀਂ ਰਾਜਾ ਅਕਬਰ ਦੇ ਦਰਬਾਰ ਚੋਂ ਆਏ ਹੋ, ਗੁਰੂ ਮਰਿਆਦਾ ਹੈ, ਪਹਿਲਾਂ ਤੁਸੀਂ ਪ੍ਰਸ਼ਾਦਾ ਛਕੋ ਪੰਗਤ ਦੇ ਵਿੱਚ, ਫਿਰ ਸੰਗਤ ਦੇ ਵਿੱਚ ਜਾ ਕੇ ਗੁਰੂ ਪਾਤਸ਼ਾਹ ਦੇ ਪ੍ਰਵਚਨ ਸੁਣੋ, ਫਿਰ ਤੁਸੀਂ ਜੋ ਵੀ ਵਾਰਤਾਲਾਪ ਹੈ ਉਹ ਕਰ ਸਕਦੇ ਹੋ, ਸਵਾਲ ਰੱਖ ਸਕਦੇ ਹੋ। ਇਸੇ ਤਰ੍ਹਾਂ ਉਹਨਾਂ ਨੇ ਕੀਤਾ। ਤੇ ਗੁਰੂ ਪਿਆਰਿਓ, ਬਾਉਲੀ ਸਾਹਿਬ ਦਾ ਗੁਰੂ ਅਮਰਦਾਸ ਮਹਾਰਾਜ ਜੀ ਨੇ ਨਿਰਮਾਣ ਕਰਵਾਇਆ ਹੋਇਆ ਸੀ। ਸਾਰੇ ਵੇਖਦੇ ਨੇ ਕਿ ਭਾਈ ਰਾਜੇ ਅਕਬਰ ਦੇ ਦਰਬਾਰ ਦੇ ਵਿੱਚੋਂ ਇਹ ਮੰਤਰੀ ਸੰਤਰੀ ਪਹੁੰਚੇ ਹੋਏ ਨੇ, ਜਿਹੜੇ ਇਹ ਗੱਲ ਪੱਕੀ ਕਰਨ ਆਏ ਨੇ ਕਿ ਅਕਬਰ ਬਾਦਸ਼ਾਹ ਕਿੱਥੇ ਰਹੇਗਾ, ਕੀ ਖਾਏਗਾ, ਕੀ ਪਹਿਨੇਗਾ, ਕਿਵੇਂ ਬੈਠੇਗਾ, ਕਿਵੇਂ ਵਾਰਤਾਲਾਪ ਕਰੇਗਾ। ਜਦੋਂ ਉਹ ਪ੍ਰਬੰਧ ਵੇਖਦੇ ਨੇ ਨਾ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਬਾਰ ਦਾ, ਤਾਂ ਉਹਨਾਂ ਦੇ ਹੋਸ਼ ਉੱਡ ਗਏ ਕਿ ਗੁਰੂ ਅਮਰਦਾਸ ਮਹਾਰਾਜ ਜੀ ਦੇ ਘਰ ਦੇ ਵਿੱਚ, ਦਰਬਾਰ ਦੇ ਵਿੱਚ ਇੱਕ ਕਰਾਮਾਤ ਵਰਤ ਰਹੀ ਹੈ। ਉਹ ਕਰਾਮਾਤ ਇਹ ਸੀ ਕਿ ਜਿਹੜੇ ਭਾਰਤ ਦੇ ਵਿੱਚ ਜਾਤ ਪਾਤ ਹੈ ਨਾ, ਜਿਹੜੀ ਸਦੀਆਂ ਤੋਂ ਚੱਲ ਰਹੀ ਸੀ, ਉਹ ਜਾਤ ਪਾਤ ਦਾ ਇੱਥੇ ਨਾਮੋ ਨਿਸ਼ਾਨ ਹੀ ਨਹੀਂ। ਭੇਦਭਾਵ ਦੁਨੀਆ ਦੇ ਹਰ ਕੋਨੇ ਵਿੱਚ ਹੋ ਸਕਦਾ, ਕਿਤੇ ਨਸਲ ਦਾ ਹੋ ਸਕਦਾ, ਕਿਸੇ ਸ਼ਕਲ ਦਾ ਹੋ ਸਕਦਾ, ਕਿਤੇ ਕਈ ਤਰ੍ਹਾਂ ਦਾ ਹੋ ਸਕਦਾ, ਪਰ ਜਿਹੜਾ ਭਾਰਤ ਦੀ ਧਰਤੀ ਤੇ, ਇਸ ਹਿੰਦੁਸਤਾਨ ਦੀ ਕਹੀ ਜਾਣ ਵਾਲੀ ਧਰਤੀ ਤੇ ਭੇਦਭਾਵ ਸੀ, ਉਹ ਜਾਤ ਪਾਤ ਦਾ ਸੀ, ਇੱਕ ਦੂਜੇ ਨੂੰ ਛੋਹ ਭੇਟ ਦਾ ਸੀ। ਸੋ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਜਦੋਂ ਰਾਜਾ ਅਕਬਰ ਦੇ ਮੰਤਰੀਆਂ ਸੰਤਰੀਆਂ ਨੇ ਵੇਖਿਆ ਕਿ ਇੱਥੇ ਸਾਰੇ ਲੋਕ ਜਿੰਨੇ ਵੀ ਆਉਂਦੇ ਨੇ, ਪਤਾ ਨਹੀਂ ਲੱਗਦਾ ਕਿ ਕੌਣ ਉੱਚੀ ਜਾਤ ਦਾ, ਕੌਣ ਨੀਵੀਂ ਜਾਤ ਦਾ, ਤੇ ਜਿਹੜੇ ਬਾਉਲੀ ਸਾਹਿਬ ਤੋਂ ਜਲ ਭਰ ਕੇ ਚੁਲੀ ਛਕਦੇ ਨੇ, ਇਸ਼ਨਾਨ ਪਾਣੀ ਕਰਦੇ ਨੇ, ਉਹਨਾਂ ਦਾ ਵੀ ਨਹੀਂ ਪਤਾ ਲੱਗਦਾ। ਸੰਗਤ ਵਿੱਚ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਦੇ ਨੇ, ਇੱਥੇ ਨਹੀਂ ਪਤਾ ਲੱਗਦਾ ਕਿ ਜਾਤ ਪਾਤ ਹੈ ਜਾਂ ਨਹੀਂ, ਤੇ ਨਾ ਸੰਗਤ ਵਿੱਚ ਬੈਠਿਆਂ ਤੇ ਪਤਾ ਲੱਗਦਾ ਵੀ ਇੱਥੇ ਜਾਤ ਪਾਤ ਹੈ ਤਾਂ ਨਹੀਂ। ਤੇ ਗੁਰੂ ਪਿਆਰਿਓ, ਇਹ ਸਭ ਤੋਂ ਵੱਡੀ ਕਰਾਮਾਤ ਸੀ ਕਿ ਜਿਸ ਧਰਤੀ ਦੇ ਉੱਤੇ ਜਾਤ ਪਾਤ ਵੱਡੇ ਪੱਧਰਾਂ ਤੇ ਸੀ, ਉਸੇ ਧਰਤੀ ਤੇ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦਾ ਸਜਿਆ ਹੋਇਆ, ਬਣਾਇਆ ਹੋਇਆ ਦਰਬਾਰ ਸੀ, ਗੋਇੰਦਵਾਲ ਸਾਹਿਬ ਦੀ ਧਰਤੀ ਸੀ, ਜਿੱਥੇ ਜਾਤ ਪਾਤ ਦਾ ਨਾਮੋ ਨਿਸ਼ਾਨ ਨਹੀਂ ਸੀ। ਇਹ ਕਰਾਮਾਤ ਵੇਖ ਕੇ ਹੈਰਾਨ ਹੋ ਗਏ ਕਿ ਇਹ ਹੁੰਦੀ ਹੈ ਭਾਈ ਅਜ਼ਮਤ, ਇਹ ਹੁੰਦੀ ਹੈ ਕਰਾਮਾਤ। ਫਿਰ ਉਸੇ ਤਰ੍ਹਾਂ ਉਹਨਾਂ ਨੇ ਬਾਦਸ਼ਾਹ ਅਕਬਰ ਨੂੰ ਦੱਸਿਆ ਕਿ ਭਾਈ ਇੱਥੇ ਤਾਂ Guru Amardas ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਤਾਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ, ਸਾਰੇ ਬਰਾਬਰ ਨੇ, ਕੋਈ ਜਾਤ ਪਾਤ, ਕੋਈ ਭੇਦਭਾਵ, ਕੋਈ ਛੂਆਛਾਤ ਨਹੀਂ, ਕੋਈ ਡਰ ਨਹੀਂ, ਕੋਈ ਸਹਿਮ ਨਹੀਂ, ਕੋਈ ਸੰਸਾ ਨਹੀਂ, ਤੁਸੀਂ ਜਿਵੇਂ ਮਰਜ਼ੀ ਜਾ ਸਕਦੇ ਹੋ। ਤੇ ਬਾਦਸ਼ਾਹ ਅਕਬਰ ਵੀ ਆਇਆ, ਜਿੱਥੇ ਉਹ ਆ ਕੇ ਪੰਗਤ ਦੇ ਵਿੱਚ ਬੈਠਦਾ, ਪ੍ਰਸ਼ਾਦਾ ਛਕਦਾ, ਉੱਥੇ ਸੰਗਤ ਦੇ ਵਿੱਚ ਬੈਠ ਕੇ ਉਪਦੇਸ਼ ਵੀ ਸੁਣਦਾ ਹੈ। ਤੇ ਗੁਰੂ ਪਿਆਰਿਓ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਸਨਮੁਖ ਹੋ ਕੇ ਅਰਦਾਸ ਬੇਨਤੀ ਵੀ ਕਰਦਾ ਹੈ ਤੇ ਆਖਦਾ ਹੈ, ਗੁਰੂ ਪਿਤਾ ਜੀ ਕਿਰਪਾ ਕਰੋ, ਮੈਂ ਗੁਰੂ ਘਰ ਦੇ ਨਾਮ ਜਗੀਰ ਲਵਾ ਦਿਆਂ। ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਨਹੀਂ ਭਾਈ, ਜਗੀਰ ਨਹੀਂ ਲਵਾਉਣੀ, ਇਹ ਜੋ ਗੁਰੂ ਘਰ ਹੈ ਇਹ ਸੰਗਤ ਦੇ ਸਹਿਯੋਗ ਨਾਲ ਚੱਲਦਾ ਹੈ, ਸਰਕਾਰੀ ਪੈਸਿਆਂ ਨਾਲ ਨਹੀਂ। ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਇਹ ਕਰੋ ਕਿ ਜਿਹੜਿਆਂ ਲੋਕਾਂ ਦੇ ਉੱਤੇ ਕੁਝ ਪਾਬੰਦੀਆਂ ਨੇ ਉਹ ਹਟਾ ਦਿਓ। ਤੇ ਗੁਰੂ ਪਿਆਰਿਓ, ਜਦੋਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਾਦਸ਼ਾਹ ਅਕਬਰ ਨੂੰ ਆਖਿਆ ਤਾਂ ਬਾਦਸ਼ਾਹ ਅਕਬਰ ਕਹਿੰਦਾ, ਜੀ ਦੱਸੋ ਕਿਹੜੀਆਂ ਸ਼ਰਤਾਂ ਨੇ। ਇੱਕ ਤਾਂ ਸਤੀ ਪ੍ਰਥਾ ਬੰਦ ਕਰਾਈ ਸਤਿਗੁਰਾਂ ਨੇ, ਇਹਦਾ ਵੀ ਤੁਹਾਡੇ ਨਾਲ ਜ਼ਿਕਰ ਕਰਾਂਗੇ। ਦੂਜਾ ਘੁੰਡ ਪ੍ਰਥਾ ਤਾਂ ਸਤਿਗੁਰਾਂ ਨੇ ਹੀ ਬੰਦ ਕਰਾ ਦਿੱਤੀ ਸੀ। ਫਿਰ ਸਤਿਗੁਰਾਂ ਨੇ ਆਖਿਆ ਕਿ ਵਿਧਵਾ ਵਿਆਹ ਕਰਾ ਸਕਦੀ ਹੈ ਔਰਤ, ਜਿਸ ਔਰਤ ਦਾ ਪਤੀ ਮਰ ਜਾਵੇ ਉਹ ਔਰਤ ਨੂੰ ਵਿਆਹ ਕਰਵਾਉਣ ਦੀ ਤਾਲੀਮ ਕੀਤੀ ਜਾਵੇ, ਸਮਾਜ ਵਿੱਚ ਇਹ ਹੁਕਮਨਾਮਾ ਇੱਕ ਜਾਰੀ ਕੀਤਾ ਜਾਵੇ ਕਿ ਜੇ ਔਰਤ ਮਰ ਜਾਵੇ ਬੰਦਾ ਵਿਆਹ ਕਰਾ ਲੈਂਦਾ, ਤੇ ਜੇ ਬੰਦਾ ਮਰ ਜਾਵੇ ਔਰਤ ਦੂਜਾ ਕਿਉਂ ਨਹੀਂ ਵਿਆਹ ਕਰਵਾ ਸਕਦੀ। ਤੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਹ ਵੀ ਇੱਕ ਜਿਹੜੀ ਪ੍ਰਥਾ ਹੀ ਉਹਨਾਂ ਨੇ ਬਣਾਈ ਹੋਈ ਸੀ ਸਤਿਗੁਰਾਂ ਨੇ, ਇਹਦੀ ਸਮਾਪਤੀ ਕਰਾਈ ਕਿ ਔਰਤ ਵੀ ਵਿਆਹ ਕਰਾ ਸਕਦੀ ਹੈ। ਉਹ ਜੋ ਸਤੀ ਪ੍ਰਥਾ ਕੀਤੀ ਜਾਂਦੀ ਹੈ, ਪਤੀ ਮਰ ਜਾਂਦਾ ਔਰਤ ਨੂੰ ਨਾਲ ਸਾੜ ਦਿੱਤਾ ਜਾਂਦਾ। ਤੇ ਸਤਿਗੁਰਾਂ ਨੇ ਇਹ ਵੀ ਗੱਲ ਆਖੀ ਸੀ, ਜੇ ਪਤੀ ਮਰੇ ਤੇ ਔਰਤ ਨੂੰ ਸਾੜਿਆ ਜਾਂਦਾ ਤੇ ਫਿਰ ਔਰਤ ਮਰੇ ਤੇ ਪਤੀ ਕਿਉਂ ਨਹੀਂ ਸਾੜਿਆ ਜਾਂਦਾ। ਮਹਾਰਾਜ ਕਹਿੰਦੇ ਇਹ ਸਤੀ ਪ੍ਰਥਾ ਵੀ ਬੰਦ ਹੋਣੀ ਚਾਹੀਦੀ ਹੈ। ਤੇ ਤੀਜਾ ਮਹਾਰਾਜ ਨੇ ਆਖਿਆ ਕਿ ਪੰਜਾਬ ਦੇ ਵਿੱਚ ਭਾਈ ਕਾਲ ਪੈ ਗਿਆ, ਮੀਂਹ ਨਾ ਪੈਣ ਕਰਕੇ ਫਸਲਾਂ ਨਹੀਂ ਹੋਈਆਂ, ਤੇ ਜਿਹੜੇ ਜ਼ਿਮੀਂਦਾਰ ਜ਼ਮੀਨਾਂ ਵਾਲੇ ਲੋਕ ਨੇ, ਗਰੀਬ ਲੋਕ ਨੇ, ਕਿਸਾਨ ਲੋਕ ਨੇ, ਇਹਨਾਂ ਨੂੰ ਕੋਈ ਮੁਨਾਫਾ ਨਹੀਂ ਹੋਇਆ, ਇਹਨਾਂ ਦਾ ਟੈਕਸ ਮਾਫ ਕੀਤਾ ਜਾਵੇ, ਕਰ ਵਸੂਲ ਮਾਫ ਕੀਤਾ ਜਾਵੇ। ਸੋ ਗੁਰੂ ਪਿਆਰਿਓ, ਉਸ ਸਮੇਂ ਬਾਦਸ਼ਾਹ ਅਕਬਰ ਨੇ ਗੁਰੂ ਅਮਰਦਾਸ ਮਹਾਰਾਜ ਜੀ ਦੀਆਂ ਇਹ ਤਿੰਨ ਗੱਲਾਂ ਸੀ ਜੋ ਪ੍ਰਵਾਨ ਕੀਤੀਆਂ ਤੇ ਭਾਰਤ ਦੇਸ਼ ਦੇ ਉੱਤੇ ਲਾਗੂ ਕੀਤੀਆਂ। ਤੇ ਗੁਰੂ ਪਿਆਰਿਓ, ਉਸ ਸਮੇਂ ਦੇ ਇਤਿਹਾਸ ਨੂੰ ਆਖਿਆ ਕਿ ਜੇ ਸਿੱਖ ਧਰਮ ਦੇ ਵਿੱਚ ਭਾਰਤ ਦੀ ਧਰਤੀ ਤੇ ਪੂਰੀ ਦੁਨੀਆ ਦੇ ਕੋਨੇ ਦੇ ਵਿੱਚੋਂ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਕਰਾਮਾਤ ਵਰਤੀ ਹੈ ਤਾਂ ਸਭ ਤੋਂ ਵੱਡੀ ਕਰਾਮਾਤ ਇਹ ਸੀ। ਜਿਹੜੇ ਕਹਿੰਦੇ ਨਾ ਗੁਰੂ ਘਰਾਂ ਵਿੱਚ ਕਰਾਮਾਤ ਨਹੀਂ, ਇਹ ਕਰਾਮਾਤ ਤੋਂ ਘੱਟ ਨਹੀਂ। ਸੋ ਗੁਰੂ ਪਿਆਰਿਓ, ਇੱਕ ਕਰਾਮਾਤ ਉਹ ਹੈ ਜਿਹੜੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਖਿਲਾਫ ਹੈ, ਉਹ ਕਰਾਮਾਤ ਦੇ ਤਾਂ ਗੁਰੂ ਪਾਤਸ਼ਾਹ ਵੀ ਖਿਲਾਫ ਨੇ। ਪਰ ਤੱਤੀ ਤਵੀ ਤੇ ਬੈਠਣਾ, ਛੋਟੇ ਛੋਟੇ ਬੱਚਿਆਂ ਦਾ ਨੀਹਾਂ ਦੇ ਵਿੱਚ ਚਿਣ ਜਾਣਾ, ਵੱਡੇ ਸਾਹਿਬਜ਼ਾਦਿਆਂ ਦਾ, ਗੁਰਸਿੱਖਾਂ ਦਾ ਜ਼ੁਲਮ ਦੇ ਅੱਗੇ ਟਾਕਰਾ ਕਰਨਾ, 10 ਲੱਖ ਫੌਜ ਨੂੰ ਬਾਣੋ ਬਾਣੀ ਪਾ ਦੇਣਾ, ਇਹ ਵੀ ਸਭ ਤੋਂ ਵੱਡੀ ਕਰਾਮਾਤ ਹੈ। ਸੋ ਗੁਰੂ ਪਿਆਰਿਓ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਨੱਥਾ ਤੇ ਅਬਦੁੱਲਾ ਆਖਦੇ ਨੇ, ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ ਇੱਕ ਪੀਰੀ ਦੀ, ਇੱਕ ਅਜ਼ਮਤ ਦੀ ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰੀ ਦੀ।